All to news ਵਿੱਚ ਤੁਹਾਡਾ ਸਵਾਗਤ। ਪਟਿਆਲਾ ਪੁਲਿਸ ਦੁਆਰਾ ਅੱਠ ਕਿਲੋ ਦੇ ਕਰੀਬ ਹੈਰੋਇਨ ਦੇ ਨਾਲ ਇੱਕ ਪਿਸਤਲ ਤੇ ਤੇਤੀ ਜਿੰਦਾ ਕਾਰਤੂਸ ਦੇ ਨਾਲ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਟਿਆਲਾ ਦੀਪਕ ਪਾਰਕ ਨੇ ਕਿਹਾ ਕਿ ਥਾਣਾ ਬੱਗਾ ਦੇ ਨਾਲ ਪਿੰਡ ਬੇਕੁਮਾਰ ਨਹਿਰ ਦੀ ਸਫਾਈ ਦੌਰਾਨ ਮਨਰੇਗਾ ਮਜ਼ਦੂਰਾਂ ਦੇ ਨਹਿਰ ਦੇ ਨਾਲ ਲੱਗਦੀ ਜ਼ਮੀਨ 'ਚੋਂ ਅੱਠ ਕਿਲੋ ਦੋ ਸੌ ਸੱਤ ਗ੍ਰਾਮ ਦੇ ਕਰੀਬ ਹੈਰੋਇਨ ਦੇ ਨਾਲ ਇੱਕ ਪਿਸਤਲ ਤੇ ਤੇਤੀ ਜਿੰਦਾ ਕਾਰਤੂਸ ਮਿਲੇ, ਜਿਸ ਦੀ ਸੂਚਨਾ ਸੰਬੰਧਿਤ ਥਾਣੇ ਨੂੰ ਦਿੱਤੀ ਗਈ। ਐਸਐਸਪੀ ਦੇ ਸ਼ੁਰੂਆਤੀ ਜਾਂਚ ਵਿੱਚ ਦੱਸਿਆ ਕਿ ਦੋਸ਼ੀ ਕੋਲੋਂ ਪੰਜ ਵੱਖ-ਵੱਖ ਕੰਪਨੀ ਦੇ ਮੋਬਾਈਲ ਬਰਾਮਦ ਹੋਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਾਂਜੀ ਸਰ।
ਹਾਂ ਸਰ, ਦੱਸੋ ਅਭੀ ਪੀਸੀ ਬਾਰੇ।
ਟੀਮ ਆ ਗਈ ਆਪਣੀ? ਗੁੱਡ ਆਫਟਰਨੂਨ ਜੀ।
Patara Bhikra.
ਅ, Patiala police ਵੱਲੋਂ ਸੀ ਆਈ ਏ ਸਮਾਣਾ ਐਸ ਪੀ ਡੀ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਵੱਡੀ ਉਪਲਬਧੀ ਹੈਗੀ ਹੈ, ਜਿਹਦੇ ਬਾਰੇ ਅਜੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਿੱਛੇ ਸਤਾਰਾਂ ਮਈ ਦੋ ਹਜ਼ਾਰ ਬਾਈ ਨੂੰ ਅ, ਆਪਣੇ ਗੱਗਾ ਥਾਣੇ ਦੇ ਵਿੱਚ ਦੇਦਨਾ ਪਿੰਡ ਦੇ ਵਿੱਚ ਅੱਠ ਕਿਲੋ ਦੋ ਸੌ ਸੱਤ ਗ੍ਰਾਮ ਹੈਰੋਇਨ, ਉਸ ਦੇ ਨਾਲ ਇੱਕ Chinese pistol ਅਤੇ ਤੇਤੀ ਜਿੰਦਾ ਕਾਰਤੂਸ ਮਿਲੇ ਸਨ ਤੇ ਇਹਦੇ ਵਿੱਚ ਸਤਾਰਾਂ ਤਾਰੀਖ ਨੂੰ ਪਰਚਾ ਦਰਜ ਕੀਤਾ ਗਿਆ ਸੀਗਾ।
Rotor Sahasa Patiala Murata. Me Punjab Reporters. Press Media Fountain Pen Fountain Pen.
ਅ, ਇਸ ਤੋਂ ਬਾਅਦ ਇਸ ਦੇ ਵਿੱਚ ਅੱਗੇ ਜਦੋਂ ਕਾਰਵਾਈ ਕੀਤੀ ਤਾਂ ਬਾਰਾਂ ਜੂਨ ਦੋ ਹਜ਼ਾਰ ਬਾਈ ਨੂੰ ਅ, ਆਪਣੇ ਸੀ ਆਈ ਏ ਸਮਾਣੇ ਦੇ ਐਸ ਆਈ ਸੁਰਿੰਦਰ ਭੱਲਾ ਜੀ ਨੇ ਇਹਨਾਂ ਨੇ ਇਹਨਾਂ ਦੀ ਟੀਮ ਨੇ ਅਮਰੀਕ ਸਿੰਘ ਪੁੱਤਰ ਰਘਬੀਰ ਸਿੰਘ ਨੂੰ ਗ੍ਰਿਫਤਾਰ ਕੀਤਾ, ਜੋ ਕਿ ਇੱਕ ਹੁਸ਼ਿਆਰਪੁਰ ਦਾ ਐਨ ਡੀ ਪੀ ਐਸ ਦਾ ਕੇਸ ਸੀਗਾ। ਉਹ ਵੀ ਲਗਭਗ ਅੱਠ ਕਿਲੋ ਹੀਰੋਇਨ ਦਾ ਕੇਸ ਸੀਗਾ ਥਾਣਾ ਮਾਹਿਲਪੁਰ ਦਾ, ਜਿਹਦੇ ਵਿੱਚ ਕਿ ਇਹ N D P S ਦਾ ਭਗੌੜਾ ਸੀਗਾ।
Location flag location flag tiger bow and arrow folded hands social media folded hands location flag location flag bow and arrow tiger.
ਇਹਨੂੰ ਗ੍ਰਿਫਤਾਰ ਕਰਕੇ Hoshiarpur police ਦੇ ਹਵਾਲੇ ਕੀਤਾ ਗਿਆ। ਉੱਥੋਂ ਫਿਰ ਅੱਗੇ ਇਹ ਗੱਲ ਕਲੀਅਰ ਹੋਈ ਕਿ ਜਿਹੜੀ ਇਹ ਹੀਰੋਇਨ ਮਿਲੀ ਸੀਗੀ ਇੱਥੇ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਇਹਦੇ ਫਾਦਰ ਦੇ ਖੇਤ ਚੋਂ ਮਿਲੀ ਸੀਗੀ, ਉਹ ਹੀਰੋਇਨ ਵੀ ਇਹਦੀ ਹੀ ਸੀਗੀ। ਤੇ ਫਿਰ ਬਾਅਦ ਦੇ ਵਿੱਚ ਇਹਨੂੰ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਲਾਇਆ ਗਿਆ ਤੇ ਇਸ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ ਪੰਜ ਮੋਬਾਈਲ ਫੋਨ ਵੀ ਰਿਕਵਰ ਕੀਤੇ ਗਏ, ਜਿਹਦੇ ਵਿੱਚ ਉਹਨਾਂ ਨੂੰ ਅਸੀਂ ਟੈਕਨੀਕਲ ਐਨਾਲਿਸਿਸ ਕਰਾ ਰਹੇ ਹਾਂ ਕਿ ਅੱਗੇ ਇਨਫੋਰਮੇਸ਼ਨ ਪਤਾ ਲੱਗੇ ਕਿ ਹੀਰੋਇਨ ਕਿੱਥੋਂ ਆਈ ਤੇ ਇਹਦੇ ਨਾਲ ਕੌਣ-ਕੌਣ ਸਾਥੀ ਇਨਵੋਲਵ ਸੀਗੇ। ਇਹਦਾ ਬੈਕਗ੍ਰਾਉਂਡ ਅਮਰੀਕ ਸਿੰਘ ਦਾ ਇਹ ਹੈ ਕਿ ਇਹ ਕਾਫੀ ਪੁਰਾਣਾ ਜਿਹੜਾ ਹੈਗਾ ਇਸ ਤਰੀਕੇ ਦੇ ਕੰਮ ਦੇ ਵਿੱਚ ਲਿਪਤ ਹੈਗਾ। ਸਭ ਤੋਂ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਪਹਿਲਾ ਪਰਚਾ ਇਹ ਤੇ ਭੁੱਕੀ ਦਾ ਸੀਗਾ, ਅੱਸੀ ਕਿਲੋ ਦਾ ਚੂਰਾ ਪੋਸਤ ਦਾ। ਉਹ ਤੋਂ ਬਾਅਦ ਵੱਖ-ਵੱਖ ਪਰਚੇ ਕਈ ਸਾਲ ਇਹਦੇ ਤੇ ਭੁੱਕੀ ਦੇ ਚੱਲੇ।
Gurabani Ratera.
ਉਹ ਤੋਂ ਬਾਅਦ ਫਿਰ ਇਹਨੇ ਨਸ਼ੀਲੇ ਪਾਊਡਰ ਦਾ ਕੰਮ ਸ਼ੁਰੂ ਕੀਤਾ। ਇੱਕ ਨਕਲੀ ਸ਼ਰਾਬ ਦੀ ਫੈਕਟਰੀ ਵੀ ਲਗਾਈ ਸੀਗੀ, ਉਹਦਾ ਵੀ ਇੱਕ ਅੱਗੇ ਥਾਣੇ ਪਰਚਾ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਇਸ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਹੀਰੋਇਨ ਦਾ ਪਰਚਾ ਇੱਕ ਥਾਣੇ ਹੁਸ਼ਿਆਰਪੁਰ, ਦੂਜਾ ਵੀ ਹੁਸ਼ਿਆਰਪੁਰ ਦੇ ਵਿੱਚ ਦਰਜ ਹੋਇਆ ਅੱਠ ਕਿਲੋਗ੍ਰਾਮ ਹੀਰੋਇਨ ਦਾ। ਫਿਰ ਮੋਹਾਲੀ ਪਰਚਾ ਦਰਜ ਹੋਇਆ, ਕੁਰੂਕਸ਼ੇਤਰ ਪੇਵੇ ਥਾਣੇ ਵੀ ਇੱਥੇ ਪਰਚਾ ਦਰਜ ਹੋਇਆ, ਉਹਦੇ ਵਿੱਚ ਤਿੰਨ ਸੌ ਸੱਤ ਦਾ, ਚਾਰ ਸੌ ਬਵੰਜਾ ਦਾ ਪਰਚਾ ਦਰਜ ਹੈ। ਯਾਨੀ ਇਸ ਤੋਂ ਇਸ ਤੇ ਗਿਆਰਾਂ ਪਰਚੇ ਦਰਜ ਨੇ। ਇਸ ਪਰਚੇ ਤੋਂ ਇਲਾਵਾ ਹੈਬੀਚੁਅਲ ਆਫੈਂਡਰ ਹੈਗਾ ਤੇ ਬਾਕੀ ਇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਗੱਲ ਬਾਕੀ ਸਾਹਮਣੇ ਆਏਗੀ, ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਕਿੰਨਾ ਪੜ੍ਹਿਆ ਹੋਇਆ ਜੀ? ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ ਇਹ?
ਅ, ਇਹਦਾ ਫੈਮਿਲੀ ਬੈਕਗ੍ਰਾਉਂਡ ਵਗੈਰਾ ਜਿਹੜਾ ਹੈਗਾ, ਉਹ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਦੇ ਦਾਂਗੇ।
ਥੋੜ੍ਹਾ ਸੋਸ਼ਲ।
ਨਹੀਂ, ਇਕੱਲਾ ਬੰਦਾ ਨਹੀਂ ਹੋ ਸਕਦਾ, ਇਹਦੇ ਨਾਲ ਦੇ ਬੰਦੇ ਹੋਣਗੇ, ਜੋ ਕਿ ਤਫਤੀਸ਼ ਦੇ ਦੌਰਾਨ ਅਸੀਂ ਕਲੀਅਰ ਕਰਾਂਗੇ ਕਿ ਕੌਣ ਕੌਣ ਨਾਲ ਇਨਵੋਲਵ ਸੀ।
ਜਿਹੜਾ ਸਰ ਪਿਸਟਲ ਮਿਲਿਆ, ਉਹ ਕਿੱਥੋਂ ਲੈ ਕੇ ਆਇਆ ਸੀ ਇਹ?
ਉਹੀ ਗੱਲ ਕਲੀਅਰ ਕਰਾਂਗੇ ਇਹ ਤੋਂ, ਇਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਦੌਰਾਨ ਤਫਤੀਸ਼।
ਇਹ ਸਰ ਜਿਹੜਾ ਅਰੈਸਟ ਕੀਤਾ ਉਸ।